ਪਾਕਿਸਤਾਨ ਵੱਲੋਂ ਪੰਜਾਬ ਵਿੱਚ blast ਕਰਵਾਉਣ ਲਈ ਭੇਜਿਆ ਗਿਆ ਸੀ 4.5 ਕਿਲੋ RDX, BSF ਨੇ ਪੁਲਿਸ ਨਾਲ ਮਿਲ ਕੇ ਕੀਤੀ ਕਾਰਵਾਈ। ਕਣਕ ਦੇ ਖੇਤਾਂ ਵਿੱਚੋਂ ਪੰਜ ਹੈਂਡ ਗਰਨੇਡ, ਪੰਜ ਪਿਸਟਲ, ਅੱਠ ਮੈਗਜ਼ੀਨ, 220 ਜਿੰਦਾ ਕਾਰਤੂਸ ਅਤੇ ਰਿਮੋਟ ਕੰਟਰੋਲ ਡਿਵਾਈਸ ਵੀ ਕੀਤਾ ਬਰਾਮਦ। ਪੰਜਾਬ ਵਿੱਚ ਭਾਰਤ ਪਾਕਿਸਤਾਨ ਸੀਮਾ ਤੇ ਇੱਕ ਵਾਰ ਫਿਰ ਸੁਰੱਖਿਆ ਬਲਾਂ ਨੇ ਪਾਕਿਸਤਾਨ ਤੋਂ ਆਈ ਇੱਕ ਵੱਡੀ ਅੱਤਵਾਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਬੀਐਸਐਫ ਅਤੇ ਪੰਜਾਬ ਪੁਲਿਸ ਦੀ ਸਾਂਝੀ ਕਾਰਵਾਈ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਸ਼ਾਹਪੁਰ ਪਿੰਡ ਦੇ ਕੋਲ ਕਣਕ ਦੇ ਖੇਤਾਂ ਵਿੱਚੋਂ ਵੱਡੀ ਮਾਤਰਾ ਵਿੱਚ RDX ਅਤੇ ਹਥਿਆਰ ਬਰਾਮਦ ਕੀਤੇ ਹਨ। ਸੂਤਰਾਂ ਮੁਤਾਬਿਕ ਇਹ ਬਰਾਮਦਗੀ ਉਸ ਵਕਤ ਹੋਈ ਜਦੋਂ ਕਿਸਾਨ ਖੇਤਾਂ ਵਿੱਚ ਕਣਕ ਵੱਢ ਰਹੇ ਸਨ। ਉਦੋਂ ਹੀ ਇੱਕ ਵੱਡਾ ਪੈਕਟ ਨਜ਼ਰ ਆਇਆ। ਸੂਚਨਾ ਮਿਲਦਿਆਂ ਹੀ ਬੀਐਸਐਫ ਅਤੇ ਪੰਜਾਬ ਪੁਲਿਸ ਦੀ ਟੀਮ ਨੇ ਇਲਾਕੇ ਨੂੰ ਘੇਰ ਲਿਆ ਅਤੇ ਤਲਾਸ਼ੀ ਅਭਿਆਨ ਸ਼ੁਰੂ ਕਰ ਦਿੱਤਾ। ਬਰਾਮਦ ਹੋਏ ਪੈਕਟ ਨੂੰ ਖੋਲ੍ਹਣ ਤੇ ਸੁਰੱਖਿਆ ਬਲਾਂ ਦੇ ਹੋਸ਼ ਉੱਡ ਗਏ। ਪੈਕਟ ਵਿੱਚੋਂ 4.5 ਕਿਲੋ RDX, ਪੰਜ ਹੈਂਡ ਗਰਨੇਡ, ਪੰਜ ਪਿਸਟਲ, ਅੱਠ ਮੈਗਜ਼ੀਨ, 220 ਜਿੰਦਾ ਕਾਰਤੂਸ, ਦੋ ਬੈਟਰੀਆਂ ਅਤੇ ਇੱਕ ਰਿਮੋਟ ਕੰਟਰੋਲ ਡਿਵਾਈਸ ਬਰਾਮਦ ਹੋਇਆ। ਸਾਰੀ ਵਿਸਫੋਟਕ ਸਮੱਗਰੀ ਅਤੇ ਹਥਿਆਰਾਂ ਦਾ ਜ਼ਖੀਰਾ ਬੀਐਸਐਫ ਅਤੇ ਪੰਜਾਬ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਪੂਰੇ ਇਲਾਕੇ ਨੂੰ ਸੀਲ ਕਰ ਤਲਾਸ਼ੀ ਅਭਿਆਨ ਸ਼ੁਰੂ ਕਰ ਦਿੱਤਾ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਹ ਵਿਸਫੋਟਕ ਸਮੱਗਰੀ ਪਾਕਿਸਤਾਨ ਦੀ ਆਈਐਸਆਈ ਏਜੰਸੀ ਵੱਲੋਂ ਡਰੋਨ ਦੇ ਜ਼ਰੀਏ ਕਣਕ ਦੇ ਖੇਤਾਂ ਵਿੱਚ ਸੁਟਵਾਈ ਗਈ ਹੈ। ਪੁਲਿਸ ਅਤੇ ਬੀਐਸਐਫ ਨੇ ਇਲਾਕੇ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਤੁਰੰਤ ਸ਼ੱਕੀ ਵਸਤੂ ਅਤੇ ਗਤੀਵਿਧੀ ਦੀ ਜਾਣਕਾਰੀ ਸੁਰੱਖਿਆ ਏਜੰਸੀਆਂ ਨੂੰ ਦੇਣ। ਦੂਜੇ ਪਾਸੇ, ਇਸ ਬਰਾਮਦਗੀ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਪਾਕਿਸਤਾਨੀ ਸਮਰਥਿਤ ਅੱਤਵਾਦੀ ਸੰਗਠਨ ਲਗਾਤਾਰ ਪੰਜਾਬ ਨੂੰ ਅਸਥਿਰ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਹਨ। ਲੇਕਿਨ ਸੁਰੱਖਿਆ ਬਲ ਚੌਕਸ ਹਨ ਅਤੇ ਸਾਰੇ ਮਨਸੂਬੇ ਨੂੰ ਨਾਕਾਮ ਕਰਨ ਵਿੱਚ ਜੁਟੇ ਹੋਏ ਹਨ।
ਕੀ ਗੱਲਬਾਤ ਹੈ ਸਰ?
ਤੇ ਅਸੀਂ ਇਸ ਵਕਤ ਪਿੰਡ ਚੱਕ ਬਾਲਾ, ਦਰਿਆ ਬਾਰਡਰ ਦੇ ਨਜ਼ਦੀਕ ਆ, ਉੱਥੇ ਖੜੇ ਆ ਖੇਤਾਂ ਦੇ ਵਿੱਚ, ਕਿਸਾਨ ਦੇ ਖੇਤਾਂ 'ਚ। ਸਾਡੇ ਲਗਾਤਾਰ ਜਦੋਂ ਕਣਕ ਦੀਆਂ ਵਾਢੀਆਂ ਬੀਐਸਐਫ ਤੇ ਸਾਡੀ ਪੰਜਾਬ ਪੁਲਿਸ ਸਰਚ ਕਰਦੀ ਰਹਿੰਦੀ ਹੈ। ਅੱਜ ਸਰਚ ਦੌਰਾਨ ਦੋ ਵੱਡੇ ਪੈਕੇਟ ਪੀਲੇ ਕਲਰ ਦੇ ਪੋਲੀਥੀਨ 'ਚ ਜਿਹੜੇ ਉਹ ਮਿਲੇ ਆ, ਜੋ ਖੋਲ ਕੇ ਅਲੱਗ-ਅਲੱਗ ਇਹਨਾਂ ਨੂੰ ਦੇਖਿਆ ਗਿਆ ਤੇ ਜਿਹਦੇ ਵਿੱਚ ਕਾਫੀ ਵੱਡੀ ਤਾਦਾਦ 'ਚ ਵੈਪਨ, ਐਕਸਪਲੋਸਿਵ ਤੇ ਗ੍ਰਨੇਡ ਮਿਲੇ ਆ, ਜਿਨ੍ਹਾਂ 'ਚ ਚਾਰ ਪਿਸਟਲ ਨੇ 9 mm ਦੇ, made in USA, made in Italy, ਤੇ ਪੰਜ ਹੈਂਡ ਗ੍ਰਨੇਡ ਨੇ ਤੇ ਅੱਠ ਮੈਗਜ਼ੀਨ ਨੇ, ਰਿਮੋਟ ਹੈ ਦੋ ਤੇ ਰੌਂਦ 220 ਰੌਂਦ ਨੇ 9 mm ਦੇ ਅਲੱਗ-ਅਲੱਗ ਕੈਟਾਗਰੀ, ਬੈਟਰੀ ਚਾਰਜਰ ਤੇ ਇਸ ਤੋਂ ਇਲਾਵਾ ਦੋ ਵੱਡੇ ਬਾਕਸ ਨੇ ਮਿਲੇ, ਜਿਨ੍ਹਾਂ 'ਚ ਕਰੀਬ 4.5 ਕਿਲੋ RDX explosive ਹੈ। ਉਹ ਅਲੱਗ-ਅਲੱਗ ਅਸੀਂ ਆਪਣੇ ਰੂਲ ਮੁਤਾਬਕ ਉਹਨਾਂ ਨੂੰ ਕਬਜ਼ੇ 'ਚ ਲੈ ਲਿਆ ਵਾ ਤੇ ਸਾਡੀ ਹਜੇ ਵੀ ਇਸ ਵਕਤ ਵੀ ਸਾਡੀ ਸਰਚ ਜਿਹੜੀ ਉਹ ਚੱਲ ਰਹੀ ਆ ਵਿਦ ਬੀਐਸਐਫ ਜਵਾਨ ਔਰ ਸਾਡੇ ਪੰਜਾਬ ਪੁਲਿਸ ਦੀ।
ਕੀ ਲੱਗਦਾ ਕਿ ਮਿਸ਼ਨ ਐਡਾ ਵੱਡੀ ਖੇਪ ਜਿਹੜੀ ਆਉਣੀ ਹੈ ਜੀ?
ਇਹ ਦੇਖੋ, ਬਾਰਡਰ ਦੇ ਨਜ਼ਦੀਕ ਹੈ ਇਹ, ਜ਼ਰੂਰ ਡਰੋਨ ਥਰੂ ਇੱਥੇ ਡਿੱਗੇ ਹੋਏ ਆ ਤੇ ਉਹ ਸਾਨੂੰ ਅੱਜ ਇਹ ਬਰਾਮਦਗੀ ਹੋਈ ਆ। ਇਹ ਕਾਫੀ ਵੱਡੇ ਪੱਧਰ ਦੀ ਬਰਾਮਦਗੀ ਹੈ ਜੀ।